ਬਈ ਇਹਦੀ ਨਾ ਰੀੜ੍ਹ ਦੀ ਹੱਡੀ ਟੁੱਟੀ ਆ ਬੱਚੇ ਦੀ, ਤੇ ਜੇ ਕੋਈ ਭੈਣ ਭਰਾ ਦੱਸ ਸਕਦਾ ਤਾਂ ਮੈਂ ਤੁਹਾਨੂੰ ਇੱਕ ਅ, ਗੱਲ ਪੁੱਛਣੀ ਸੀ। ਇਹਦੀ ਨਾ ਜੀ ਅਸੀਂ ਸਾਨੂੰ ਐਂ ਲੱਗਿਆ ਵੀ ਸੋਜ ਹੈ ਇਹਦੀ ਇਹਦੀ ਬਾਥਰੂਮ ਵਾਲੀ ਜਗ੍ਹਾ ਬਈ ਫੀਮੇਲ ਹੈ ਇਹ ਵਿਚਾਰੀ, ਤੇ ਇਹਨੂੰ ਦਿਖਦਾ ਨਹੀਂ ਹੈਗਾ ਜੀ, ਇਹਨੂੰ ਵੱਡੇ ਨੂੰ ਵਿਚਾਰੇ ਨੂੰ, ਇਹ ਆਵਾਜ਼ ਪਛਾਣ ਕੇ ਆ ਜਾਂਦਾ। ਇਹਦੀ ਨਾ ਬਾਥਰੂਮ ਵਾਲੀ ਜਗ੍ਹਾ ਦੇਖੋ ਤੁਸੀਂ ਬਈ ਕਿੱਡੀ ਅ, ਸੁੱਜ ਕੇ ਹੋਈ ਪਈ ਹੈ। ਤੇ ਜੇ ਕਿਸੇ ਭੈਣ ਭਰਾ ਨੂੰ ਪਤਾ ਹੋਵੇ ਵੀ ਇਹਨੂੰ ਕੀ ਪ੍ਰੋਬਲਮ ਆ, ਕਿਉਂ ਇਹ ਨਹੀਂ ਇਹ ਸੁੱਜੀ ਹੈ ਕਿ ਵੈਸੇ ਇਹ ਅ, ਇਹੋ ਜਿਹੀ ਹੈ ਹਨਾ, ਤਾਂ ਉਹ ਸਾਨੂੰ ਜ਼ਰੂਰ ਦੱਸਿਆ ਜੀ, ਕਿਉਂਕਿ ਸਾਨੂੰ ਦਿੱਕਤ ਐ ਆ ਵੀ ਯਾਰ ਪਤਾ ਨਹੀਂ ਵਿਚਾਰੇ ਨੂੰ ਅਹ, ਕਿਉਂ ਇਹ ਸਮਝ ਤੋਂ ਬਾਹਰ ਹੋ ਗਿਆ, ਕਿਉਂਕਿ ਅਸੀਂ ਸੋਜਨ ਦੇ ਵੀ ਟੀਕੇ ਲਾਏ ਵੀ ਖਬਰੇ ਸੋਜ ਆਈ ਹੈ, ਵਧੀਆ ਐਂਟੀਬਾਇਓਟਿਕ ਟੀਕੇ ਲਵਾਏ ਮੈਂ ਵੀ ਅਹ, ਸੋਜ ਨਾ ਆਈ ਹੋਵੇ ਕਿਤੇ, ਤੇ ਪਰ ਸੋਜ ਨਹੀਂ ਹੈਗੀ ਜੀ ਇਹ। ਤੇ ਜੇ ਕਿਸੇ ਭੈਣ ਭਰਾ ਨੂੰ ਪਤਾ ਹੈ ਵੀ ਇਹਨੂੰ ਕੀ ਪ੍ਰੋਬਲਮ ਆ, ਕਿਵੇਂ ਆ ਇਹ, ਅਹ, ਕਿਉਂ ਇਹਦੀ ਬਾਥਰੂਮ ਵਾਲੀ ਜਗ੍ਹਾ ਇੰਨੀ ਸੁੱਜੀ ਹੈ, ਤਾਂ ਜ਼ਰੂਰ ਦੱਸਿਆ ਜੀ। ਤੇ ਬਾਕੀ ਅ, ਇਹਨੂੰ ਦਿਖਦਾ ਨਹੀਂ ਹੈਗਾ, ਇਹਦੀ ਰੀੜ੍ਹ ਦੀ ਹੱਡੀ ਟੁੱਟੀ ਹੈ ਜੀ। ਤੇ ਇੱਕ ਬਈ ਉਹ ਬੈਠਾ, ਇਹਦਾ ਪੱਟ ਟੁੱਟਿਆ ਵਿਚਾਰੇ ਦਾ, ਇਸ ਬੱਚੇ ਦਾ ਪੱਟ ਟੁੱਟਿਆ ਬਈ। ਤੇ ਤੁਸੀਂ ਸਾਡੀ ਹੈਲਪ ਕਰ ਸਕਦੇ ਹੋ ਬਈ, ਜਿਵੇਂ ਕਿ ਆਪਾਂ ਆਹ, ਅ, ਕੰਮ ਆਪਣਾ ਵਿਚਾਲੇ ਰਹਿ ਗਿਆ, ਕੰਮ ਨਹੀਂ ਸਾਡਾ ਪੂਰਾ ਸਿਰੇ ਚੜ੍ਹਿਆ ਹਜੇ। ਤੇ ਜੇ ਸਾਡੇ ਮੰਨ ਲਓ ਪੰਜ ਸੌ ਇੱਟ ਘਟਦੀ ਆ ਤੇ ਪੰਜ ਸੱਤ ਗੱਟੇ ਸੀਮੈਂਟ ਤੇ ਕ੍ਰੈਸ਼ਰ ਤੇ ਬਰੇਤੀ, ਸਾਨੂੰ ਜੇ ਕੋਈ ਭੈਣ ਭਰਾ ਦਵਾ ਸਕਦਾ ਤਾਂ ਉਹ ਵੀ ਜ਼ਰੂਰ ਅ, ਅ, ਸਾਡੀ ਹੈਲਪ ਕਰਿਆ ਜੇ ਤੁਸੀਂ, ਕਿਉਂਕਿ ਸਾਡੇ ਬੱਚੇ ਤੁਸੀਂ ਦੇਖ ਲਓ ਵੀ ਸਾਡੇ ਕੋਲੇ ਅੱਠ ਤੋਂ ਨੌ ਬੱਚੇ ਹੋ ਗਏ ਸਾਡੇ ਕੋਲੇ, ਠੀਕ ਹੈ ਜੀ। ਤੇ ਸਾਨੂੰ ਬਈ ਔਖਾ ਬੜਾ ਹੋ ਜਾਂਦਾ ਵੀ ਇਹਨਾਂ ਨੂੰ ਸੰਭਾਲਣਾ। ਦੇਖੋ ਅਸੀਂ ਫੱਟਾ ਲਾ ਰੱਖਿਆ ਇੱਧਰ, ਸਾਡਾ ਗੇਟ ਲਾਉਣ ਵਾਲਾ ਰਹਿ ਗਿਆ, ਵੈਸੇ ਗੇਟ ਅਸੀਂ ਆਰਜੀ ਟੈਂਪਰੇਰੀ ਲਾ ਲਿਆ ਇੱਕ ਵਾਰੀ, ਇੱਧਰ ਅਸੀਂ ਮ, ਫੱਟਾ ਖੜ੍ਹਾ ਕੀਤਾ, ਪਰ ਫਿਰ ਵੀ ਟੱਪ ਜਾਂਦੇ ਆ ਬਾਹਰ। ਤੇ ਜੇ ਹੁਣ ਗਲੀ 'ਚ ਜਾਂਦੇ ਆ ਬਾਹਰ ਤਾਂ ਬਈ ਗਲੀ 'ਚ ਤੁਹਾਨੂੰ ਪਤਾ ਵੀ ਗਲੀ ਵਾਲੇ ਪ- ਪਹਿਲਾਂ ਹੀ ਮੰਨ ਲੱਗੇ ਚੱਲ ਆਪਣੇ ਤੇ ਪਹਿਲਾਂ ਨਹੀਂ ਕੋਈ ਕੁਛ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਅਹ ਪਹਿਲਾਂ ਹੀ ਬਹੁਤ ਦੰਦੀਆਂ ਵੱਢਦੇ ਆ ਹਨਾ, ਵੀ ਇਹਨੇ ਜਗ੍ਹਾ ਲੈ ਲਈ ਤੇ ਅਹ ਬਹੁਤ ਪਰੇਸ਼ਾਨ ਆ ਲੋਕ ਆਪਣੇ ਤੋਂ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਬਈ ਕਿਸੇ ਨੂੰ ਬਹਾਨਾ ਮਿਲੇ ਆਪਣੇ ਨਾਵੇਂ ਕਲੇਸ਼ ਕਰਨ ਦਾ, ਤੇ ਇਸ ਬਈ ਆਪਦਾ ਕੰਮ ਜਲਦੀ ਨਿਬੇੜ ਕੇ ਇਹਨੂੰ ਅਹ ਜਿਹੜਾ ਵੀ ਰਹਿ ਗਿਆ ਇਹਨੂੰ ਖਤਮ ਕਰੀਏ। ਤੇ ਬਸ ਇਹੀ ਮੈਂ ਤੁਹਾਨੂੰ ਬੇਨਤੀ ਕਰਨੀ ਸੀਗੀ। ਤੇ ਚਲੋ ਠੀਕ ਹੈ ਜੀ। ਉਹ ਇੱਕ ਉਹ ਬੱਚਾ ਫਿਰਦਾ ਬਈ ਜਰਮਨ ਸ਼ੈਫਰਡ ਦਾ, ਇਹ ਆਪਾਂ ਦੇ ਦਿਆਂਗੇ ਕਿਸੇ ਨੂੰ, ਜੇ ਭੈਣ ਭਰਾ ਨੇ ਕਿਸੇ ਨੇ ਰੱਖਣਾ ਇਹਨੂੰ ਤੇ ਆਪਾਂ ਦੇ ਦਿਆਂਗੇ ਬਈ, ਕੋਈ ਪੈਸਾ ਨਹੀਂ ਲੈਂਦੇ ਇਹਦਾ, ਸਿਰਫ ਇੱਕ ਨਸਬੰਦੀ ਕਰਾਉਣੀ ਪਊਗੀ ਤੁਹਾਨੂੰ ਆਪ ਨੂੰ, ਪੰਜ ਛੇ ਹਜ਼ਾਰ ਰੁਪਇਆ ਲੱਗੂਗਾ ਜੀ, ਉਹ ਤੁਹਾਡਾ ਲੱਗੂਗਾ। ਅਸੀਂ ਸਿਰਫ ਇਹਨੂੰ ਇਸੇ ਤਰ੍ਹਾਂ ਹੀ ਜਿਵੇਂ ਹੈਗੀ ਹੈ ਦੇ ਦਿਆਂਗੇ। ਤੇ ਬਾਕੀ ਫੀਡ ਦੀ, ਮੈਡੀਸਨ ਦੀ ਹੈਲਪ ਤੁਸੀਂ ਅ, ਜ਼ਰੂਰ ਕਰਿਆ ਕਰੋ ਸਾਡੀ, ਅ, ਕਿਉਂਕਿ ਅ, ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ ਜੀ। ਤੇ ਆਪਾਂ ਬਈ ਤੁਹਾਡੇ ਸਿਰ ਤੇ ਹੀ ਆ ਜੋ ਵੀ ਹੈਗੇ ਆ ਹਨਾ, ਤੇ ਨਹੀਂ ਆਪਣੀ ਤਾਂ ਇੰਨੀ ਵੀ ਔਕਾਤ ਹੈ ਨਹੀਂ ਕਿ ਵੀ ਮੈਂ ਇੱਕ ਬੇਜ਼ੁਬਾਨ ਦਾ ਕਿਸੇ ਦਾ ਢਿੱਡ ਭਰ ਸਕਾਂ। ਤੇ ਇੱਥੇ ਤੁਸੀਂ ਦੇਖ ਲਓ ਵੀ ਅੱਜ ਅੱਠ ਤੋਂ ਦਸ ਬੱਚਿਆਂ ਦਾ ਬਈ ਆਪਾਂ ਰੋਜ਼ਾਨਾ ਅ, ਕਹਿ ਲਓ ਵੀ ਅ, ਢਿੱਡ, ਮੈਂ ਤਾਂ ਚਲੋ ਕੌਣ ਆ ਭਰਨ ਵਾਲਾ ਹਨਾ, ਭਰਨ ਵਾਲਾ ਮਾਲਕ ਆ ਤੁਸੀਂ ਆ, ਉਹ ਵਾਹਿਗੁਰੂ ਆ ਸੱਚੇ ਪਾਤਸ਼ਾਹ। ਤੇ ਪਰ ਆਪਾਂ ਚਲੋ ਇੰਨਾ ਵੀ ਇਹਨਾਂ ਦੀ ਅ, ਮਦਦ ਕਰਦੇ ਆ, ਸਪੋਰਟ ਕਰਦੇ ਆ। ਤੇ ਸਤਿ ਸ਼੍ਰੀ ਅਕਾਲ ਜੀ, ਸ਼ੇਅਰ ਕਰ ਦਿਆ ਕਰੋ।